ਤਰਨਤਾਰਨ ਦੇ ਬਾਠ ਰੋਡ ਫਲਾਈਓਵਰ ਤੇ ਬੀਤੀ ਰਾਤ ਤੇਜ਼ ਰਫ਼ਤਾਰ ਕਾਰਾਂ ਦੇ ਵਿੱਚ ਹਾਦਸਾ ਵਾਪਰਦਾ, ਜਿਸ ਦੇ ਵਿੱਚ ਬਲਜਿੰਦਰ ਕੌਰ ਨਾਮਕ ਔਰਤ ਦੀ ਮੌਤ ਹੋ ਜਾਂਦੀ ਹੈ, ਜੋ ਕਿ ਤਰਨਤਾਰਨ ਦੇ ਪਿੰਡ ਦਿਲਾਵਰਪੁਰ ਦੀ ਰਹਿਣ ਵਾਲੀ ਹੈ। ਇਸ ਹਾਦਸੇ ਦੇ ਵਿੱਚ ਉਸ ਦਾ ਪਤੀ ਧਰਮਿੰਦਰ ਸਿੰਘ ਅਤੇ ਦੋ ਛੋਟੇ ਬੱਚੇ ਵੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦੇ ਨੇ, ਜਿਨ੍ਹਾਂ ਨੂੰ ਇਲਾਜ ਦੇ ਲਈ ਸਿਵਲ ਹਸਪੀਟਲ ਤਰਨਤਾਰਨ ਦਾਖਲ ਕਰਾਇਆ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਜੇ ਇਹ ਹਾਦਸਾ ਅ, ਇਹ- ਇਸ ਕਾਰਨ ਵਾਪਰਿਆ ਕਿ ਇੱਕ ਤੇਜ਼ ਰਫ਼ਤਾਰ ਕਾਰ ਕਾਰ ਜੋ ਆ ਦੂਸਰੀ ਸਾਈਡ ਤੋਂ ਆ ਰਹੀ ਸੀ, ਉਹ ਸੜਕ ਸੜਕ ਦਾ ਡਿਵਾਈਡਰ ਤੋੜਦੀ ਹੋਈ ਇਹ ਅ, ਦਾ- ਆਪਣੀ ਉਹਨਾਂ ਦੀ ਕਾਰ ਨਾਲ ਜਾ ਟਕਰਾਉਂਦੀ ਹੈ, ਜਿਸ ਦੇ ਵਿੱਚ ਦੋਵਾਂ ਕਾਰ- ਕਾਰਾਂ ਨੂੰ ਕਾਫੀ ਨੁਕਸਾਨ ਪਹੁੰਚਦਾ ਹੈ ਤੇ ਹਾਦਸੇ ਦੇ ਵਿੱਚ ਬ- ਬਲਜਿੰਦਰ ਕੌਰ ਦੀ ਮੌਤ ਹੋ ਜਾਂਦੀ ਹੈ। ਫਿਲਹਾਲ ਤਰਨਤਾਰਨ ਦੀ ਥਾਣਾ ਸਦਰ ਪੁਲਿਸ ਵੱਲੋਂ ਅ, ਮ੍ਰਿਤਕ ਔਰਤ ਦੀ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਉਸਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਤੇ ਦੂਸਰੀ ਕਾਰ ਦੇ ਚਾਲਕ ਦੇ ਖਿਲਾਫ ਮਾਮਲਾ ਦਰਜ ਕਰਕੇ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਪਵਨ ਸ਼ਰਮਾ, Dainik Savera ਟੀਵੀ, ਤਰਨਤਾਰਨ।
ਮਾਮਲਾ ਹੈ ਜੀ, ਮੇਰੀ ਸਿਸਟਰ ਇਨ ਲਾਅ ਹੀ, ਨਾਲ ਉਹਨਾਂ ਦੇ ਹਸਬੈਂਡ ਹੀ ਸਾਂਢੂ ਸਾਹਿਬ ਮੇਰੇ। ਇਹ ਆਪਣੇ ਵੱਡੀ ਸਿਸਟਰ ਤੋਂ ਮਤਲਬ ਹੋ ਕੇ ਆ ਰਹੇ ਜੰਡਿਆਲਾ ਦੇਵੀਦਾਸਪੁਰਾ ਤੋਂ ਮਿਲ ਕੇ ਉਹਨਾਂ ਨੂੰ ਫੈਮਿਲੀ ਦੇ ਨਾਲ, ਬੱਚੇ ਹੀ ਦੋ ਛੋਟੇ ਨਾਲ। ਇਹ ਜਦੋਂ ਵਾਪਸ ਆਪਣੇ ਆਉਣ ਡੇ ਤੇ ਇੱਧਰੋਂ ਗੱਡੀ ਇੱਕ ਵਰਨਾ ਬਲੈਕ ਕਲਰ ਦੀ ਜਾ ਰਹੀ ਸੀ, ਓਵਰ ਸਪੀਡ ਹੀ ਬਹੁਤ ਜ਼ਿਆਦੀ, ਪਤਾ ਨਹੀਂ ਕਿੱਦਾਂ ਪਰ ਨਸ਼ੇ 'ਚ ਹੀ ਸੀ। ਇਹਨਾਂ ਨੇ ਜਾ ਕੇ ਉਹਨਾਂ 'ਚ ਮਤਲਬ ਦੂਜੇ ਹੱਥ ਜਾ ਕੇ ਰੋਂਗ ਸਾਈਡ ਗੱਡੀ ਮਾਰੀ ਉਹਨਾਂ 'ਚ, ਜਿਹਦੇ ਵਿੱਚ ਮੇਰੀ ਸਾਲੀ ਦੀ ਮਤਲਬ ਮੌਕੇ ਤੇ ਡੈਥ ਹੋ ਗਈ ਆ, ਬੱਚਿਆਂ ਦੇ ਸੱਟ ਆ ਤੇ ਮੇਰੇ ਮਤਲਬ ਸਾਂਢੂ ਸਾਹਿਬ ਦੇ ਵੀ ਕਾਫੀ ਸੱਟਾਂ, ਲੱਤ ਤੇ ਫ੍ਰੈਕਚਰ ਵਗੈਰਾ।
ਜਿਨ੍ਹਾਂ ਦੀ ਡੈਥ ਹੋਈ, ਉਹਨਾਂ ਦਾ ਨਾਮ ਕੀ?
ਬਲਜਿੰਦਰ ਕੌਰ।
ਬੱਚਿਆਂ ਦੀ ਕਿੰਨੀ ਏਜ ਉਹਨਾਂ ਦੇ?
ਬੱਚੇ ਉਹਨਾਂ ਦਾ ਇੱਕ ਜੀ ਪੰਜ ਸਾਲ ਦਾ ਬੇਟਾ ਤੇ ਇੱਕ ਸੱਤ ਸਾਲ ਦੀ ਕੁੜੀ ਆ।
ਗੱਡੀ ਦੇ ਵਿੱਚ ਬਰਾਮਦ?
ਗੱਡੀ ਚੋਂ ਜੀ ਉਹਨਾਂ ਦੇ ਰਾਤ ਪੁਲਿਸ ਵਾਲਿਆਂ ਦੀ ਮੌਜੂਦਗੀ ਚੈਕਿੰਗ ਕਰਵਾਈ ਆ, ਇੱਕ ਇਲੈਕਟ੍ਰੋਨਿਕ ਕੰਡਾ ਸੀ ਉਹਨਾਂ ਦੇ, ਪੰਨੀਆਂ ਪੁੰਨੀਆਂ ਮਤਲਬ ਜੋ ਨਸ਼ੇ ਵਾਲਿਆਂ ਸਮਾਨ ਸਾਰਾ ਬਰਾਮਦ ਹੋਇਆ, ਲਾਈਟਰ ਲੂਟਰ ਸਾਰਾ ਵਿੱਚ ਬਰਾਮਦ ਹੋਇਆ ਮੌਕੇ ਤੇ ਉਹਨਾਂ ਨੇ ਸਾਰਾ।
ਲੱਗਦਾ ਨਸ਼ੇ ਨਸ਼ੇ ਦੀ ਹਾਲਾਤ?
ਨਸ਼ੇ ਦੀ ਹਾਲਾਤ 'ਚ ਹੀ ਮਤਲਬ ਪੂਰਾ ਉਹਨਾਂ ਕੋਲ ਖੁਦ ਕੋ ਵੀ ਗੱਲ ਨਹੀਂ ਹੋਣ ਦੀ, ਨਾਰਮਲ ਸੱਟਾਂ ਲੱਗੀਆਂ ਹੋਣੀਆਂ ਉਹਨਾਂ ਦੇ, ਮਤਲਬ ਉਹਨਾਂ ਦਾ ਕੋਈ ਨੁਕਸਾਨ ਨਹੀਂ ਹੋਇਆ, ਮਤਲਬ ਸਾਡਾ ਸਭ ਤੋਂ ਜ਼ਿਆਦਾ ਵੱਡਾ ਨੁਕਸਾਨ ਹੋਇਆ।
ਉਹਨਾਂ ਲੇਡੀ ਜਿਹੜੀ ਆਪਣੇ ਹਸਬੈਂਡ ਨਾਲ ਸਮੇਤ ਦੋ ਬੱਚੇ ਸੀਗੇ, ਉਹ ਆਪਣੇ ਭੈਣ ਦੇ ਕੋਲੋਂ ਹੋ ਕੇ ਤੇ ਅੰਮ੍ਰਿਤਸਰ ਤੋਂ ਹਰੀਕੇ ਰੋਡ ਨੂੰ ਆਉਂਦੇ ਸੀਗੇ ਤੇ ਬਾਠ ਜਿਹੜਾ ਬ੍ਰਿਜ ਹੈਗਾ ਵਾ ਇੱਧਰਲੇ ਚੜ੍ਹਨ ਲੱਗੇ ਸੀ ਤੇ ਅਗਲੇ ਬੰਨੇ ਇੱਕ ਵਰਨਾ ਕਾਰ ਸੀਗੀ, ਉਹ 'ਚ ਦੋ ਜਣੇ ਸੀਗੇ, ਇੱਕ ਚਾਲਕ ਨਾਲ ਬੈਠਾ ਸੀਗਾ। ਉਹ ਡਿਵਾਈਡਰ ਟੱਪ ਕੇ ਦੂਸਰੀ ਸਾਈਡ ਤੋਂ ਤੇ ਇਸ ਗੱਡੀ ਦੇ ਵਿੱਚ ਆਹਮੋ ਸਾਹਮਣੇ ਟੱਕਰਾਂ ਹੋਈਆਂ ਤੇ ਜ਼ਿਆਦਾ ਸੱਟਾਂ ਕਰਕੇ ਉਹ ਲੇਡੀ ਬਲਵਿੰਦਰ ਕੌਰ ਸੀ, ਉਹਦੀ ਫਿਰ ਜਦੋਂ ਇਹਨਾਂ ਨੇ ਲਿਆਂਦਾ ਇੱਥੇ ਹਸਪਤਾਲ ਤੇ ਉਹ ਮ੍ਰਿਤਕ ਕਰਾਰ ਹੋ ਗਈ ਤੇ ਗੁਰਮੀਤ ਸਿੰਘ ਐਸਆਈ ਜਿਹੜਾ ਉਹ ਪਰਚਾ ਦੇ ਕੇ ਕਾਨੂੰਨੀ ਕਾਰਵਾਈ ਕਰ ਰਿਹਾ।
ਮਾਮਲਾ ਹੈ ਜੀ, ਮੇਰੀ ਸਿਸਟਰ ਇਨ ਲਾਅ ਹੀ, ਨਾਲ ਉਹਨਾਂ ਦੇ ਹਸਬੈਂਡ ਹੀ ਸਾਂਢੂ ਸਾਹਿਬ ਮੇਰੇ। ਇਹ ਆਪਣੇ ਵੱਡੀ ਸਿਸਟਰ ਤੋਂ ਮਤਲਬ ਹੋ ਕੇ ਆ ਰਹੇ ਜੰਡਿਆਲਾ ਦੇਵੀਦਾਸਪੁਰਾ ਤੋਂ ਮਿਲ ਕੇ ਉਹਨਾਂ ਨੂੰ ਫੈਮਿਲੀ ਦੇ ਨਾਲ, ਬੱਚੇ ਹੀ ਦੋ ਛੋਟੇ ਨਾਲ।
ਇਹ ਜਦੋਂ ਵਾਪਸ ਆਪਣੇ ਆਉਣ ਡੇ ਤੇ ਇੱਧਰੋਂ ਗੱਡੀ ਇੱਕ ਵਰਨਾ ਬਲੈਕ ਕਲਰ ਦੀ ਜਾ ਰਹੀ ਸੀ, ਓਵਰ ਸਪੀਡ ਹੀ ਬਹੁਤ ਜ਼ਿਆਦੀ, ਪਤਾ ਨਹੀਂ ਕਿੱਦਾਂ ਪਰ ਨਸ਼ੇ 'ਚ ਹੀ ਸੀ। ਇਹਨਾਂ ਨੇ ਜਾ ਕੇ ਉਹਨਾਂ 'ਚ ਮਤਲਬ ਦੂਜੇ ਹੱਥ ਜਾ ਕੇ ਰੋਂਗ ਸਾਈਡ ਗੱਡੀ ਮਾਰੀ ਉਹਨਾਂ 'ਚ, ਜਿਹਦੇ ਵਿੱਚ ਮੇਰੀ ਸਾਲੀ ਦੀ ਮਤਲਬ ਮੌਕੇ 'ਤੇ ਡੈਥ ਹੋ ਗਈ ਆ, ਬੱਚਿਆਂ ਦੇ ਸੱਟ ਆ ਤੇ ਮੇਰੇ ਮਤਲਬ ਸਾਂਢੂ ਸਾਹਿਬ ਦੇ ਵੀ ਕਾਫੀ ਸੱਟਾਂ, ਲੱਤ ਤੇ ਫ੍ਰੈਕਚਰ ਵਗੈਰਾ।
ਜਿਨ੍ਹਾਂ ਦੀ ਡੈਥ ਹੋਈ, ਉਹਨਾਂ ਦਾ ਨਾਮ ਕੀ?
ਬਲਜਿੰਦਰ ਕੌਰ।
ਬੱਚਿਆਂ ਦੀ ਕਿੰਨੀ ਏਜ ਉਹਨਾਂ ਦੇ?
ਬੱਚੇ ਉਹਨਾਂ ਦਾ ਇੱਕ ਜੀ ਪੰਜ ਸਾਲ ਦਾ ਬੇਟਾ ਤੇ ਇੱਕ ਸੱਤ ਸਾਲ ਦੀ ਕੁੜੀ ਆ।
ਗੱਡੀ ਦੇ ਵਿੱਚ ਬਰਾਮਦ?
ਗੱਡੀ ਚੋਂ ਜੀ ਉਹਨਾਂ ਦੇ ਰਾਤ ਪੁਲਿਸ ਵਾਲਿਆਂ ਦੀ ਮੌਜੂਦਗੀ ਚੈਕਿੰਗ ਕਰਵਾਈ ਆ, ਇੱਕ ਇਲੈਕਟ੍ਰੋਨਿਕ ਕੰਡਾ ਸੀ ਉਹਨਾਂ ਦੇ, ਪੰਨੀਆਂ ਪੁੰਨੀਆਂ ਮਤਲਬ ਜੋ ਨਸ਼ੇ ਵਾਲਿਆਂ ਸਮਾਨ ਸਾਰਾ ਬਰਾਮਦ ਹੋਇਆ, ਲਾਈਟਰ ਲੂਟਰ ਸਾਰਾ ਵਿੱਚ ਬਰਾਮਦ ਹੋਇਆ ਮੌਕੇ ਤੇ ਉਹਨਾਂ ਨੇ ਸਾਰਾ।
ਲੱਗਦਾ ਨਸ਼ੇ ਨਸ਼ੇ ਦੀ ਹਾਲਾਤ?
ਨਸ਼ੇ ਦੇ ਹਾਲਾਤ 'ਚ ਹੀ ਮਤਲਬ ਪੂਰਾ ਉਹਨਾਂ ਕੋਲ ਖੁਦ ਕੋ ਵੀ ਗੱਲ ਨਹੀਂ ਹੋਣ ਦੀ, ਨੋਰਮਲ ਸੱਟਾਂ ਲੱਗੀਆਂ ਹੋਣੀਆਂ ਉਹਨਾਂ ਦੇ, ਮਤਲਬ ਉਹਨਾਂ ਦਾ ਕੋਈ ਨੁਕਸਾਨ ਨਹੀਂ ਹੋਇਆ, ਮਤਲਬ ਸਾਡਾ ਸਭ ਤੋਂ ਜ਼ਿਆਦਾ ਵੱਡਾ ਨੁਕਸਾਨ ਹੋਇਆ।
ਉਹਨਾਂ ਲੇਡੀ ਜਿਹੜੀ ਆਪਣੇ ਹਸਬੈਂਡ ਨਾਲ ਸਮੇਤ ਦੋ ਬੱਚੇ ਸੀਗੇ, ਉਹ ਆਪਣੇ ਭੈਣ ਦੇ ਕੋਲੋਂ ਹੋ ਕੇ ਤੇ ਅੰਮ੍ਰਿਤਸਰ ਤੋਂ ਹਰੀਕੇ ਰੋਡ ਨੂੰ ਆਉਂਦੇ ਸੀਗੇ ਤੇ ਬਾਠ ਜਿਹੜਾ ਬ੍ਰਿਜ ਹੈਗਾ ਵਾ ਇੱਧਰਲੇ ਚੜ੍ਹਨ ਲੱਗੇ ਸੀ ਤੇ ਅਗਲੇ ਬੰਨੇ ਇੱਕ ਵਰਨਾ ਕਾਰ ਸੀਗੀ, ਉਹ 'ਚ ਦੋ ਜਣੇ ਸੀਗੇ, ਇੱਕ ਚਾਲਕ ਨਾਲ ਬੈਠਾ ਸੀਗਾ। ਉਹ ਡਿਵਾਈਡਰ ਟੱਪ ਕੇ ਦੂਸਰੀ ਸਾਈਡ ਤੋਂ ਤੇ ਇਸ ਗੱਡੀ ਦੇ ਵਿੱਚ ਆਹਮੋ ਸਾਹਮਣੇ ਟੱਕਰਾਂ ਹੋਈਆਂ ਤੇ ਜ਼ਿਆਦਾ ਸੱਟਾਂ ਕਰਕੇ ਉਹ ਲੇਡੀ ਬਲਵਿੰਦਰ ਕੌਰ ਸੀ, ਉਹਦੀ ਫਿਰ ਜਦੋਂ ਇਹਨਾਂ ਨੇ ਲਿਆਂਦਾ ਇੱਥੇ ਹਸਪਤਾਲ ਤੇ ਉਹ ਮ੍ਰਿਤਕ ਕਰਾਰ ਹੋ ਗਈ ਤੇ ਗੁਰਮੀਤ ਸਿੰਘ ਐਸਆਈ ਜਿਹੜਾ ਉਹ ਪਰਚਾ ਦੇ ਕੇ ਕਾਨੂੰਨੀ ਕਾਰਵਾਈ ਕਰ ਰਿਹਾ।
ਜਿਹੜੀ।